ਕੋਈ ਗੱਲ ਨਹੀਂ,
ਉਹਦਾ ਛੇਤਰ ਬੋਲਾ ਜਰਾ।
ਕੋਈ ਗੱਲ ਨਹੀਂ।
ਬਣਾ ਬਣਾ
ਸਵੇਰੇ ਵੀ ਐਕਸੀਡੈਂਟ ਕੀਤਾ ਜੀ ਨੇ।
ਆ ਕੀ ਕੀਤਾ ਕੀ
ਨੰਬਰ ਨਾਮ ਕੀ ਤੁਹਾਡਾ ਭਾਈ? ਨਾਮ ਕੀ ਹੈ?
ਨਾਮ ਕੀ ਬਚਾਅ ਹੋ ਗਿਆ, ਸ਼ੁਕਰ ਕਰ।
ਮਸਲਾ ਹੱਲ ਕਰ ਦੋਗੇ?
ਪੁਲਿਸ ਦਾ ਮੀਡੀਆ ਐਸੇ ਲਈ ਹੁੰਦੀ ਆ।
ਵੀਡੀਓ ਇਸ ਲਈ ਜਿੰਦੀ ਸਰ ਹੋਣੀ ਕਰਨ ਡਿਆ ਤੇ ਫਿਰ ਕਿਹੜੀ ਗੱਲ ਆ?
ਮੈਨੂੰ ਤੁਹਾਨੂੰ ਤੁਹਾਡੇ ਵਰਗੇ ਬੁਲਾਇਆ ਭਰਾਵਾਂ ਨੇ ਹੈ।
ਬਸ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਚੱਕਰ ਕੋਈ ਗੱਲ ਨਹੀਂ।
ਭਾਈ ਉਹਦੀ ਵੀ ਹਾਲਤ ਵੇਖੋ ਤੇ ਸਹੀ। ਵੇਖੋ ਇਹਦੀ ਹਾਲਤ ਤੇ ਵੇਖੋ ਤੇ ਸਹੀ ਭਲਾ।
ਆ ਭਾਈ ਮੇਰਾ ਮੋਟਰਸਾਈਕਲ ਜੇ ਨਵਾਂ ਵੇਖ ਲਓ।
ਸਵੇਰੇ ਭਾਈ ਆ।
ਮਨੂ ਮੇਰੇ ਪਾਪਾ ਮੋਟਰਸਾਈਕਲ ਤੋਂ ਆਂਦੇ, ਮੇਰੀ ਗੱਲ ਸੁਣੋ, ਹੁਣ ਇਹ ਰਾਤ ਨੂੰ ਤੁਸੀਂ ਮੋਟਰਸਾਈਕਲ ਗੱਡੀ ਮਾਰਨ ਦੇ ਮੇਰੇ ਪਾਪੇ ਦੇ ਉਹਦੇ ਮੋਟਰਸਾਈਕਲ 'ਚ ਉਹਨਾਂ ਦੀ ਅੱਖ 'ਚ ਵੱਜੀ। ਆਮ ਬੰਦੇ ਨੂੰ ਹੋਵੇ ਉਤੋਂ ਔਖਾ ਬੋਲਣ ਡਿਆ ਯਾਰ ਮੇਰੇ ਪਾਪੇ ਨਾਲ।
ਇਹ ਭਰਾ ਹੀ ਆ ਮੇਰਾ। ਹਾਂ ਕੋਈ ਗੱਲ ਨਹੀਂ।
ਹੋਇਆ ਕੀ ਆ ਉਹ ਦੱਸੋ।
ਯਾਰ ਉਧਰੋਂ ਆਂਦੇ ਸੀ, ਇਹਨਾਂ ਨੇ ਪੀਤੀ ਦਾਰੂ।
ਕਿੰਨਾਂ ਨੇ?
ਆ ਜਿਹੜੇ ਗੱਡੀ ਚਲਾਉਂਦੇ ਮੁਲਾਜ਼ਮ, ਮੁਲਾਜ਼ਮ ਨੇ ਪੀਤੀ ਦਾਰੂ, ਉਹਨਾਂ ਨੇ ਮਾਰੀ ਵਿੱਚ।
ਖਾਨ ਮੁਹੰਮਦ ਹੈ ਜੀ।
ਕਿੱਥੇ ਰਹਿੰਦੇ ਹੋ?
ਭਾਈ ਬਟਾਲਾ ਰੋਡ ਬਾਂਕੇ ਬਿਹਾਰੀ ਗਲੀ 'ਚ।
ਕੀ ਹੋਇਆ ਅੱਜ ਇੱਥੇ?
ਅੱਜ ਹੋਇਆ ਕਿ ਫਾਦਰ ਸਾਹਿਬ ਮੇਰੇ ਆ ਰਹੇ ਸੀ ਸ਼ਾਪ ਤੋਂ, ਆਪਣੇ ਸਬਜ਼ੀ ਲੈ ਰਹੇ ਸੀ। ਇੱਥੇ ਆ ਖਲੋਤੇ, ਇੱਥੇ ਕੈਲਾਸ਼ ਸਬਜ਼ੀ ਵਾਲਾ ਜਿਹੜਾ, ਇਹਦੇ ਕੋਲ ਖਲੋਤੇ ਸੀ, ਜਸਟ ਮੋਟਰਸਾਈਕਲ ਤੇ ਖੜੇ ਸੀਗੇ, ਪਿੱਛੋਂ ਗੱਡੀ ਨਾਲ ਧੁੱਤ ਸ਼ਰਾਬ ਪੀ ਕੇ ਆਇਆ ਮੁਲਾਜ਼ਮ, ਉਹਨੇ ਫੁੱਲ ਸਪੀਡ ਠਾਹ ਮਾਰੀ, ਰਗੜਦਾ ਗਿਆ ਨਾਲ ਮੋਟਰਸਾਈਕਲ ਤੇ ਸਣੇ। ਪਾਪਾ ਦੀ ਅੱਖ ਦਾ ਵੀ ਵੇਖੋ ਕਿੰਨਾ ਨੁਕਸਾਨ ਹੋਇਆ, ਮੇਰੇ ਬਲੱਡ ਬਾਹਰ ਆਇਆ ਅੱਖ ਦੇ ਵਿੱਚ ਵੇਖੋ।
ਮਸਾਂ ਹੀ ਬੰਦਾ ਬਚਿਆ ਜਾਨ ਤੋਂ।
ਹੁਣੇ ਬਾਹ ਉਹਨਾਂ ਨੂੰ ਕੀ ਨਹੀਂ ਦਰਦ ਹੋ ਰਹੀ, ਕੀ ਹੋ ਰਹੀ ਉਹ ਵੇਖੋ।
ਵਰਦੀ ਪਾਈ ਹੋਈ?
ਵਰਦੀ ਪਾਈ, ਸ਼ਰਾਬ ਨਾਲ ਰੱਜਿਆ, ਉਸ ਤੋਂ ਆਕੜਨ ਡਿਆ ਆ ਗਿਆ ਸਾਡੇ ਨਾਲ।
ਕੀ ਕਹਿੰਦਾ?
ਕੁਛ ਨਹੀਂ ਆਕੜਨ ਡਿਆ, ਹਾਏ ਮੈਂ ਗਲਤੀ, ਪੁਲਿਸ ਦਾ ਮੁਲਾਜ਼ਮ ਰੋਜ਼ ਵਿਖਾਉਣ ਡਿਆ, ਰੋਜ਼ ਵਿਖਾਉਣ ਡਿਆ।
ਕਿਹੜੀ ਗੱਡੀ ਸੀ?
ਐ ਸਵਿਫਟ ਗੱਡੀ ਸੀ, ਸਵਿਫਟ ਗੱਡੀ। ਇੱਕੋ ਜਾਣਾ ਸੀ ਸਵਿਫਟ ਪੀਤੀ ਹੋਈ, ਰੱਜਿਆ ਪਿਆ ਸੀ, ਹੋਸ਼ ਕੋਈ ਵੀ ਨਹੀਂ।
ਗੱਡੀ ਸੀ, ਪੰਜ ਛੇ ਬੰਦੇ ਥੱਲੇ ਆ ਸਕਦੇ।
ਇਹ ਸਪੀਡ ਨਾਲ ਇਸ ਗੱਡੀ ਹੀ ਕਿ ਪੰਜ ਛੇ ਬੰਦੇ ਵੀ ਥੱਲੇ ਆ ਸਕਦੇ ਸੀ, ਸਪੀਡ ਪੂਰੀ ਉਹਨੇ ਚੁੱਕੀ ਹੋਈ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਰ ਕਾਫੀ ਹੋ ਗਿਆ। ਨੁਕਸਾਨ ਕੀ ਕਰੀਏ, ਤੁਸੀਂ ਦੱਸੋ।
ਮੁਲਾਜ਼ਮ ਆਏ ਆ, ਕੀ ਆਸ਼ਵਾਸਨ ਦੇ ਰਹੇ?
ਹਾਂਜੀ, ਪੁਲਿਸ ਮੁਲਾਜ਼ਮ ਆ ਰਹੀ ਹੈ ਸਰ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਪੁਲਿਸ ਮੁਲਾਜ਼ਮ ਆਏ?
ਬਹਿ ਗੱਲ ਕਰਦੇ ਆ ਆਪਣੇ ਬੰਦੇ ਸਪੋਰਟ ਨੂੰ। ਸਰ ਸਾਨੂੰ ਕੀ ਚਾਹੀਦਾ, ਸਾਡੇ ਸ਼ੁਕਰ ਹੈ ਮਾਲਕ ਦਾ ਕਿ ਇੰਨਾ ਬਚਾ ਮੇਰੇ ਫਾਦਰ ਸਾਹਿਬ ਦਾ, ਹੋਰ ਕੀ ਹੋ।
ਜੇ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਜਾ ਰਹੇ ਕਿ ਆਮ ਜਨਤਾ?
ਸਰ ਇਹ ਵੇਖੋ ਆਮ ਜਨਤਾ ਦਾ ਕੀ ਹੈ, ਸਾਡੇ ਕੋਲ ਗਲਤੀ ਹੋਈ ਹੁੰਦੀ ਹੁਣੇ ਤੇ ਸਾਨੂੰ ਤੇ ਇਹਨਾਂ ਨੇ ਮਿੰਟ ਲਾਉਣਾ ਸੀ ਅੰਦਰ ਪਾਉਣ ਲੱਗਿਆ, ਇੱਕ ਸੈਕਿੰਡ ਨਹੀਂ ਲਾਉਣਾ ਸੀ ਅੰਦਰ
ਸੈਕਿੰਡ ਨਹੀਂ ਲੱਗਣਾ ਸੀ।
ਤੁਹਾਨੂੰ ਲੱਗਦਾ ਪੁਲਿਸ ਮੁਲਾਜ਼ਮ ਜਿਹੜੇ ਨੇ ਪੁਲਿਸ ਵਾਲੇ ਦੀ ਮਦਦ ਕਰ ਰਹੇ?
ਬਿਲਕੁਲ ਕਰ ਰਹੇ ਨੇ ਸਰ, ਸਾਫ ਪਤਾ ਲੱਗ ਰਿਹਾ ਸਰ, ਪਤਾ ਕਰ ਲੱਗ ਰਿਹਾ।
ਕੁਛ ਨਹੀਂ ਆਇਆ। ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ, ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਤਾਂ ਹੱਥ-ਪਾਈ ਕੀਤੀ ਹੈ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੱਥ-ਪਾਈ ਕੀਤੀ।
ਹੁਣ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕੀਤੀ ਜਾਵੇ ਬਸ।
ਕਾਰਵਾਈ
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਰਿਆਂ ਦਾ ਹੋਇਆ। ਹਾਂਜੀ, ਪੰਜ ਛੇ ਮੋਟਰਸਾਈਕਲ ਸੁੱਟੇ ਨੇ, ਗੱਡੀ ਆਪਣੀ।
ਹੱਥੋਂ ਪਾਈ ਕਿਉਂ ਹੋਈ ਤੁਹਾਡੇ ਨਾਲ?
ਹੱਥ ਪਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਕਿਉਂ ਕਿਹਾ ਵਾ,
ਮਤਲਬ ਕਿ ਉਹ ਵਰਦੀ ਦੇ ਵਿੱਚ ਹੈਗਾ।
ਬਸ ਬਸ, ਜਾਨੀ ਨੁਕਸਾਨ ਵੀ ਹੋ ਸਕਦਾ
ਸਕਦਾ ਸੀ ਤੇ ਮਤਲਬ ਬਚਾਅ ਹੋਇਆ ਜੀ।
ਬਚਾਅ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ, ਇਸ ਕਰਕੇ ਬਚਾਅ ਹੋਇਆ ਮੇਰਾ।
ਆਪਣਾ?
ਮੇਰਾ ਭਾਈ ਅਬਦੁਲ ਨਾਮ ਹੈ, ਅਬਦੁਲ ਸ਼ੇਖ ਨਾਮ ਹੈ।
ਕਿੱਥੇ ਰਹਿਣ ਵਾਲੇ ਹੋ?
ਮੈਂ ਭਾਈ ਬਾਂਕੇ ਬਿਹਾਰੀ ਗਲੀ।
ਕੀ ਹੋਇਆ ਮਸਲਾ?
ਪਾਪਾ ਯਾਰ ਦੋ ਮਿੰਟ ਇੱਧਰ। ਭਾਈ ਅਸੀਂ ਇੱਥੋਂ ਖੜੇ ਸੀ ਸਾਈਡ ਤੇ, ਸਾਈਡ ਤੇ ਖੜੇ ਆ, ਪਿੱਛੋਂ ਸ਼ਰਾਬ ਦੇ ਨਸ਼ੇ 'ਚ ਆਇਆ, ਸਾਈਡ ਤੇ ਖੜੇ ਨੂੰ ਇੰਨੇ ਜ਼ੋਰ ਮਾਰਿਆ ਕਿ ਆਹ ਦੇਖ ਲਓ, ਮੇਰਾ ਹਾਲ ਦੇਖ ਲਓ ਕੀ ਹੋਇਆ।
ਇੱਧਰ ਵੇਖੋ,
ਪੁਲਿਸ ਮੁਲਾਜ਼ਮ, ਪੰਜਾਬ ਪੁਲਿਸ ਮੁਲਾਜ਼ਮ,
ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਸਰ। ਮਾਰਨ ਤੋਂ ਬਾਅਦ ਹਜੇ ਰੋਬ ਪਾਣ ਡਿਆ, ਵਰਦੀ ਦਾ ਰੋਬ ਪਾਣ ਡਿਆ, ਵਰਦੀ ਦਾ ਰੋਬ ਪਾਣ ਡਿਆ, ਅਕੜਨ ਡਿਆ, ਮੈਂ ਤੁਹਾਨੂੰ ਇਹ ਗਾਲਾਂ ਕੱਢਦਾ ਪਿਆ ਸਰ ਜੀ, ਇਹ ਹਾਲ ਹੈ।
ਦਾਰੂ ਪੀਤੀ ਹੈ?
ਦਾਰੂ ਪੂਰੀ ਤੁਸੀਂ ਦੇਖੋ ਨਾ ਜਾ ਕੇ, ਉਹ ਰੱਜਿਆ ਇਸ ਤਰ੍ਹਾਂ ਰੱਜਿਆ ਸਰ, ਉਹਨੂੰ ਹੋਸ਼ ਹੀ ਨਹੀਂਗਾ।
ਫੁੱਲ ਰੱਜਿਆ ਸਰ।
ਕਿੰਨਾ ਨੁਕਸਾਨ ਹੋਇਆ?
ਸਾਡਾ ਬਾਈਕ, ਮੇਰੀ ਬਾਈਕ ਤਾਂ ਪੂਰੀ ਪੂਰੀ ਡੈੱਡ ਹੋ ਗਈ ਹੈ ਮੇਰੀ ਬਾਈਕ।
ਨੁਕਸਾਨ ਦੀ ਗੱਲ ਕਰਨ ਦੇ
ਦੋ ਤਿੰਨ ਚਾਰ ਬਾਈਕ ਹੋਰ ਗਿਰ ਗਏ ਆ।
ਮਤਲਬ ਕਿ ਜਾਨੀ ਨੁਕਸਾਨ ਨਹੀਂ ਹੋਇਆ?
ਮੇਰਾ ਇਹ ਵੇਖੋ ਟਿਫਨ ਪਤਾ ਨਹੀਂ ਕਿੱਥੇ ਚੱਲ ਗਿਆ, ਤੇ ਇਹ ਮੇਰੇ ਹੁਣ ਜਿੰਨੀ ਕੁ ਦਰਦ ਹੈਗੀ ਮੈਨੂੰ ਪਤਾ ਮੈਂ ਕਿੰਨੀ ਕੁ।
ਕਿੰਨੇ ਮਾਰੀ ਤੁਹਾਨੂੰ?
ਸੱਟ ਉਹ ਗੱਡੀ ਨੇ ਮਾਰੀ ਹੈ, ਪਿੱਛੋਂ ਲਿਆ ਕੇ ਗੱਡੀ ਮਾਰੀ ਹੈ। ਹਾਂਜੀ, ਅਸੀਂ ਬਾਈਕ ਬਾਈਕ ਤੇ ਖੜੇ ਆ, ਸਾਈਡ ਤੇ ਖੜੇ ਆ।
ਬੜਾ ਜ਼ੋਰ ਦਾ ਮਾਰਿਆ ਲਿਆ ਕੇ।
ਕਿਹੜੀ ਜਗ੍ਹਾ ਤੋਂ? ਇੱਥੋਂ ਦਾ ਹੀ ਇੱਥੇ
ਸਰ, ਬਟਾਲਾ ਰੋਡ, ਮੁਰਗੀ
ਬਟਾਲਾ ਰੋਡ ਤੇ, ਮੁਰਗੀ ਖਾਨਾ ਵਾਲੀ ਗਲੀ।
ਮੁਰਗੀ ਖਾਨਾ ਬਟਾਲਾ ਰੋਡ ਹੈਗਾ,
ਹਾਂਜੀ।
ਬਾਈਕ ਤੇ ਸੀ?
ਅਸੀਂ ਬਾਈਕ ਤੇ ਖੜੇ ਆ ਸਾਈਡ ਤੇ।
ਮੁਲਾਜ਼ਮ ਗੱਡੀ 'ਚ ਕਿੰਨੇ ਜਾਣੇ?
ਸਟਾਰਟ ਕਰਨ ਲੱਗੇ ਆ ਸਰ।
ਕਿੰਨੇ ਜਾਣੇ ਸੀ ਪੁਲਿਸ ਮੁਲਾਜ਼ਮ?
ਦੋ ਜਣੇ ਆ, ਮੇਰੇ ਨਾਲ ਲੜਕਾ ਹੈਗਾ, ਉਹਨੂੰ ਵੀ ਸੱਟ ਲੱਗੀ ਹੈ।
ਪੁਲਿਸ ਮੁਲਾਜ਼ਮ ਕਿੰਨੇ?
ਕੱਲਾ ਹੀ ਆ, ਕੱਲਾ ਹੀ ਆ।
ਕੱਲਾ ਹੀ ਆ ਸਰ, ਕੱਲਾ ਹੀ, ਕੱਲਾ ਹੀ, ਵਰਦੀ ਚ ਹੈਗਾ, ਵਰਦੀ ਚ ਹੈਗਾ।
ਹੁਣ ਪੁਲਿਸ ਆਈ ਤੇ?
ਹਾਂਜੀ,
ਪੁਲਿਸ ਆਈ ਹੈ?
ਪੁਲਿਸ ਆਈ ਹੈ।
ਪੁਲਿਸ ਆਈ ਹੈ ਸਰ।
ਆਈ ਹੈ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੇ ਮੁਕੱਦਰ ਦਾ ਹੀ ਮਤਲਬ ਕਿ ਫੈਸਲਾ ਲੈ ਰਹੀ ਹੈ।
ਪੁਲਿਸ- ਹਾਂ, ਉਹ ਉਹ
ਤੇ ਮਤਲਬ ਕਿ ਕੋਈ ਅਗਰ ਜੇ ਇਹ ਸੋਚ ਲਓ ਕਿ ਅਗਰ ਜੇ
ਮੂੰਹ ਤੋਂ ਲਾਓ ਭਾਜੀ, ਮੂੰਹ ਤੋਂ।
ਚਲੋ ਹੋ ਜਾਂਦਾ ਤੇ ਉਹਦਾ ਕੀ ਆਈ।
ਬਟਾਲਾ ਰੋਡ ਤੇ ਜਿਹੜਾ ਹੋਇਆ
ਮਾਮਲਾ ਜੀ, ਸਾਡਾ ਮੁਲਾਜ਼ਮ ਆ ਰਿਹਾ ਸੀ ਕਾਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ।
ਜੀ,
ਡਰਿੰਕ ਕਰਕੇ ਤੇ ਉਹ ਗੱਡੀਆਂ ਉਹਦੇ ਕੋਲ ਗੱਡੀ ਬੇਕਾਬੂ ਹੋ ਗਈ ਹੈ ਜੀ। ਉਹ ਉਹਨੇ ਤਿੰਨ ਚਾਰ ਮੋਟਰਸਾਈਕਲ ਭੰਨਤੇ ਆ ਤੇ ਸੱਟਾਂ ਲੱਗੀਆਂ ਤਿੰਨਾਂ ਚੌਂ ਜਣਿਆਂ।
ਵਰਦੀ ਪਾਈ ਹੋਈ ਹੈ?
ਵਰਦੀ ਪਾਈ ਹੈ।
ਦਾਰੂ ਵੀ ਪੀਤੀ ਹੋਈ ਹੈ?
ਹੋ ਸਕਦਾ ਪੀਤੀ ਹੋਈ ਜੀ, ਮੈਂ ਚੈੱਕ ਨਹੀਂ ਕੀਤਾ ਜੀ।
ਜੀ, ਪਰ ਆਮ ਜਨਤਾ ਦੇ ਇਲਜ਼ਾਮ ਹੈ ਕਿ ਪੁਲਿਸ ਵਾਲੇ ਪੁਲਿਸ ਦੀ ਸਾਈਡ ਲੈ ਰਹੇ ਆ ਜੀ।
ਇਹ ਤਾਂ ਤੁਹਾਨੂੰ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਜੀ।
ਸਰ, ਕੀ
ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆ, ਦਰਖਾਸਤ ਲੈ ਕੇ ਆਓਗੇ, ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗਾ।
ਕੀ ਨਾਮ ਹੈ ਮੁਲਾਜ਼ਮ ਦਾ?
ਕੀ ਰੈਂਕ ਹੈ?
ਉਹਦਾ ਨਾਂ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜੀ।
ਕਿੱਥੇ ਡਿਊਟੀ ਹੈ ਇਹਨਾਂ ਦੀ?
ਉਹ ਸਦਰ ਡਿਊਟੀ ਕਰਦਾ, ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗਨਮੈਨ ਹੈ।
ਸਰ, ਸਵੇਰੇ ਵੀ ਕੁਝ ਐਕਟਿਵਾ ਨੂੰ ਅ, ਜਿਹੜੀ ਟੱਕਰ ਮਾਰੀ ਗਈ ਸੀ?
ਹਾਂਜੀ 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 ਹਾਂਜੀ।
ਕੀ ਜਾਪਦਾ ਜੀ?
ਡਰਿੰਕ ਹੋਈ ਸੀ ਇਹਦੇ ਵੱਲੋਂ?
ਉਹਨਾਂ ਦਾ ਸਵੇਰੇ ਰਾਜੀਨਾਮਾ ਹੋ ਗਿਆ ਸੀ।
ਕੀ ਜਾਪਦਾ ਜੀ ਅਹ, ਵਰਦੀ ਪਾ ਕੇ ਇਸ ਤਰ੍ਹਾਂ ਦੇ ਹੋਣੀ ਚਾਹੀਦੀ ਹੈ ਗੱਲ?
ਇਹ ਵੇਖੋ, ਹੋਣੀ ਤੇ ਨਹੀਂ ਚਾਹੀਦੀ, ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ, ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ। ਇਹ ਇੱਦਾਂ ਕਿਤੇ ਵੀ ਨਹੀਂ, ਕਿਸੇ ਬੰਦੇ ਨੂੰ ਵੀ ਨਹੀਂ ਹੋਣੀ ਚਾਹੀਦੀ।
ਫਿਲਹਾਲ ਲੋਕਾਂ ਵੱਲੋਂ ਜਿਹੜਾ ਹੈ ਉਹ ਜਾਣ ਨਹੀਂ ਦਿੱਤਾ ਜਾ ਰਿਹਾ, ਅ, ਜਿਹੜੀ ਗੱਡੀ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕੀ ਕਾਰਵਾਈ ਹੋਏਗੀ ਹੁਣ?
ਉਹ ਕਾਰਵਾਈ ਵੇਖੋ, ਇਹ ਜਾਣ ਦੇਣਗੇ ਤੇ ਫਿਰ ਆਪਾਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ।
ਜਨਾਬ, ਆਮ ਜਨਤਾ ਨੇ ਮਿਸਬਿਹੇਵ ਕੀਤਾ, ਸਾਡੇ ਜੋ ਵੀਡੀਓ ਪਈ ਹੋਈ ਹੈ।
ਚਲੋ, ਉਹ ਤਾਂ ਆਪਾਂ ਜਾ ਕੇ ਜਦੋਂ ਜਿਹੜੀ ਅ, ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਆ ਉਹ ਕਰਦੇ ਆ।
ਠੀਕ।